ਕਰੀਬ 1 ਮਹੀਨਾ ਪਹਿਲਾਂ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਕੰਧੋਲਾ ਦੇ ਵਿੱਚ ਨਾਬਾਲਗ ਲੜਕੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੇਕਿਨ ਇਸ ਮਾਮਲੇ ਦਾ ਮੁੱਖ ਦੋਸ਼ੀ ਹਰਵਿੰਦਰ ਸਿੰਘ, ਜੋ ਕਿ ਪਿੰਡ ਦੇ ਵਿੱਚ ਚੰਗਾ ਅਸਰ ਰਸੂਖ ਰੱਖਦਾ ਹੈ ਅਤੇ ਉਸ ਦੀ ਚੰਗੀ ਰਾਜਨੀਤਿਕ ਪਹੁੰਚ ਵੀ ਦੱਸੀ ਜਾ ਰਹੀ ਹੈ, ਉਹ ਹਾਲੇ ਵੀ ਫਰਾਰ ਚੱਲ ਰਿਹਾ ਹੈ, ਜਿਸ ਦੀ ਗ੍ਰਿਫਤਾਰੀ ਨਾ ਹੋਣ ਕਾਰਨ ਪਰਿਵਾਰਕ ਮੈਂਬਰਾਂ ਅਤੇ ਇਲਾਕੇ ਦੇ ਲੋਕਾਂ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ। ਪੁਲਿਸ ਤੇ ਢਿੱਲੀ ਕਾਰਵਾਈ ਦਾ ਦੋਸ਼ ਲਗਾਉਂਦਿਆਂ ਇਲਾਕਾ ਵਾਸੀਆਂ ਨੇ ਅੱਜ ਰੋਪੜ ਸਕੱਤਰੇਤ ਵਿਖੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ, ਜਦਕਿ ਪੁਲਿਸ ਛਾਪੇਮਾਰੀ ਕਰਨ ਦੇ ਨਾਲ-ਨਾਲ ਹਰਵਿੰਦਰ ਸਿੰਘ ਬਾਰੇ ਸੂਚਨਾ ਦੇਣ ਵਾਲੇ ਨੂੰ ਇਨਾਮੀ ਰਾਸ਼ੀ ਦੇਣ ਦੀ ਗੱਲ ਆਖ ਰਹੀ ਹੈ, ਪਰ ਇਲਾਕੇ ਦੇ ਲੋਕ ਪੁਲਿਸ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਹੇ।
ਕਿ ਨਾਬਾਲਗ ਬੱਚੀ ਦੇ ਨਾਲ ਦੁਸ਼ਕਰਮ ਤੋਂ ਬਾਅਦ ਮੌਜੂਦਾ ਸਰਕਾਰ ਦੇ ਨੁਮਾਇੰਦੇ ਦੋਸ਼ੀ ਦੀ ਪਿੱਠ ਤੇ ਹੋਣ ਕਾਰਨ ਪੁਲਿਸ ਜਿਹੜੀ ਹੈ ਉਹ ਅੱਜ ਅਪਾਹਜ ਹੋਈ ਹੋਈ ਹੈ। ਇਨਸਾਫ ਦੀ ਮੰਗ ਨੂੰ ਲੈ ਕੇ ਤਮਾਮ ਜਥੇਬੰਦੀਆਂ, ਤਮਾਮ ਰਾਜਨੀਤਿਕ ਪਾਰਟੀਆਂ ਦੇ ਲੋਕ ਉਸ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਪਹਿਲਾਂ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਚਮਕੌਰ ਸਾਹਿਬ ਵਿਖੇ, ਉਸ ਤੋਂ ਬਾਅਦ ਟੋਲ ਪਲਾਜ਼ੇ ਤੇ ਇਸ ਪੰਜਾਬ ਦੀ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ, ਉਸ ਬੱਚੀ ਨੂੰ ਇਨਸਾਫ ਦਿਵਾਉਣ ਦੇ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ। ਲੇਕਿਨ ਜਦੋਂ ਫਿਰ ਵੀ ਸਾਡੇ ਸੂਬੇ ਦੇ ਮੁੱਖ ਮੰਤਰੀ, ਸਾਡੇ ਸੂਬੇ ਦੇ ਡੀਜੀਪੀ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਤੇ ਡੀਸੀ ਦੇ ਕੰਨ ਤੇ ਜੂੰ ਨਹੀਂ ਰੇਂਗੀ, ਤਾਂ ਉਦੋਂ ਸਾਰੇ ਸਾਥੀਆਂ ਨੇ ਤਹੱਈਆ ਕੀਤਾ ਕਿ ਇਹਨਾਂ ਦੇ ਦਫ਼ਤਰ ਦੇ ਮੂਹਰੇ ਜਾ ਕੇ ਅਸੀਂ ਇਹਨਾਂ ਦੇ ਕੰਨ 'ਚ ਜਿਹੜੀ ਮਿੱਟੀ ਸਰਕਾਰ ਦੇ ਹਾਕਮਾਂ ਨੇ ਪਾਈ ਹੋਈ ਕਿ ਤੁਸੀਂ ਇਨਸਾਫ ਦੇ ਲਈ ਕੋਈ ਗੱਲ ਨਹੀਂ ਸੁਣਨੀ, ਉਸ ਮਿੱਟੀ ਨੂੰ ਕੱਢਣ ਦੇ ਲਈ ਤਮਾਮ ਜਥੇਬੰਦੀਆਂ, ਤਮਾਮ ਇਨਸਾਫ ਪਸੰਦ ਲੋਕ, ਤਮਾਮ ਉਹ ਬੇਟੀ ਦੇ ਸਤਿਕਾਰ ਦੇ ਵਿੱਚ ਅੱਜ ਇੱਥੇ ਬੈਠੇ ਹੈ ਕਿ ਐਸਐਸਪੀ ਸਾਹਿਬ ਆਪਣੀ ਨੀਂਦ ਤੋਂ ਜਾਗੋ। ਸੀਆਈਡੀ ਵਾਲਿਆਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਕਿ ਸੂਬੇ ਦੇ ਮੁੱਖ ਮੰਤਰੀ ਨੂੰ ਸੁਨੇਹਾ ਦਿਓ ਕਿ ਅੱਜ ਤਾਂ ਉਹ ਐਸਐਸਪੀ ਸਾਹਿਬ ਦੇ ਦਫ਼ਤਰ ਤੋਂ 20 ਫੁੱਟ ਦੂਰ ਬੈਠੇ ਹੈ, ਲੇਕਿਨ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਰਾ ਜੱਥਾ ਇਹ ਤੋਂ ਬਾਅਦ ਭਗਵੰਤ ਮਾਨ ਦੇ ਦਫ਼ਤਰ 'ਚ ਜਾ ਕੇ ਉਸ ਬੇਟੀ ਦਾ ਇਨਸਾਫ ਮੰਗੂਗਾ। ਇਹ ਇਨਸਾਫ ਸਿਰਫ ਰੋਪੜ ਦੇ ਲੋਕਾਂ ਦਾ ਨਹੀਂ, ਇਹ ਇਨਸਾਫ ਤਮਾਮ ਉਹਨਾਂ ਬੱਚੀਆਂ ਦਾ ਏ ਜਿਨ੍ਹਾਂ ਦੇ ਨਾਲ ਦੁਸ਼ਕਰਮ ਕਰਨ ਵਾਲੇ ਭੇੜੀਏ ਰਾਜਨੀਤਿਕ ਲੋਕਾਂ ਦਾ ਸਹਾਰਾ ਲੈ ਕੇ ਆਪਣੇ ਘਰਾਂ 'ਚ ਮਹਿਫੂਜ਼ ਹੋ ਕੇ ਬੈਠੇ ਹੈ। ਉਹਨਾਂ ਨੂੰ ਜੇਲ੍ਹ 'ਚ ਦੇਣ ਲਈ, ਉਹਨਾਂ ਨੂੰ ਫਾਹੇ ਟੰਗਣ ਲਈ, ਉਹਨਾਂ ਨੂੰ ਫਾਂਸੀ ਤੱਕ ਇਹ ਸੰਘਰਸ਼ ਜਿਹੜਾ ਹੈ ਉਹ ਜਾਰੀ ਰਹੇਗਾ।
ਪੁਲਿਸ ਇਹੀ ਕਹੀ ਜਾਂਦੀ ਅਸੀਂ ਰੇਡਾਂ ਕਰ ਰਹੇ ਹਾਂ ਜੀ, ਅਸੀਂ ਫੜ ਰਹੇ ਹਾਂ। ਇਹ ਪੁਲਿਸ ਨੇ ਆਪਣੇ ਕੋਲੋਂ ਤਾਂ ਭਜਾਇਆ ਜੀ ਪਹਿਲਾਂ ਦੋ ਵਾਰ ਜੀ।
ਜਿਸ ਦਿਨ ਇਹ ਪਰਚਾ ਦਰਜ ਹੋਇਆ, ਉਸ ਦਿਨ ਉਹਦੇ ਢਾਬੇ ਦੇ ਉੱਤੇ ਆਪਣੇ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਖੁੱਡੀਆਂ ਉਹ ਤੇ ਕੁਲਦੀਪ ਸਿੰਘ ਧਾਰੀਵਾਲ, ਇਹ ਮੰਤਰੀ ਆਏ ਹੋਏ ਸੀਗੇ ਉੱਥੇ, ਤੇ ਮੌਕੇ ਤੇ ਸਾਡੇ ਉੱਥੇ ਐਮਐਲਏ ਵੀ ਉੱਥੇ ਸੀਗੇ ਸਾਡੇ ਚਮਕੌਰ ਸਾਹਿਬ ਦੇ। ਪੁਲਿਸ ਨੇ ਉੱਥੋਂ ਤਾਂ ਕੋਲ ਤੋਂ ਭਜਾਇਆ ਜੀ। ਉਸ ਤੋਂ ਬਾਅਦ ਪੁਲਿਸ ਫੇਰ ਕਹਿੰਦੀ ਵੀ ਫੜਨ ਗਏ ਸੀ, ਉੱਥੋਂ ਕੋਲ ਤੋਂ ਭੱਜ ਗਏ ਜੀ। ਪੁਲਿਸ ਆਪੇ ਭਜਾਈ ਜਾਂਦੀ ਜੀ, ਆਪੇ ਫੜੀ ਜਾਂਦੀ ਹੈ। ਸਾਨੂੰ ਤਾਂ ਆਪ ਨਹੀਂ ਇਹ ਖੇਲ ਦੀ ਸਮਝ ਆ ਰਹੀ ਵੀ ਹੋ ਕਿਆ ਰਿਹਾ ਜੀ ਸਾਡੇ ਪਰਿਵਾਰ ਦੇ ਨਾਲ।
ਪੁਲਿਸ ਨੇ ਤਾਂ ਵਾਂਟਡ ਦਾ ਪੋਸਟਰ ਵੀ ਜਾਰੀ ਕੀਤਾ, ਇਨਾਮ ਵੀ ਰੱਖਿਆ ਉਹਦੇ 'ਤੇ। ਕੀ ਲੱਗਦਾ ਇਹ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਅਸਲ 'ਚ ਐਲਾਨ ਵੀ ਕੀਤਾ ਜੀ, ਉਹਨੂੰ ਵਾਂਟਡ ਵੀ ਕਰਤਾ ਹੈਗਾ ਜੀ, ਪਰ ਇਹ ਵੇਲੇ ਦੀਆਂ ਟੱਕਰਾਂ ਨੇ, ਇੱਕ ਵੇਲੇ ਦੀਆਂ ਟੱਕਰਾਂ ਨੇ ਜੀ ਇਹ ਸਾਰੀਆਂ। ਪਹਿਲਾਂ ਤਾਂ ਉਹਨੂੰ 20-25 ਦਿਨ ਦੇ ਤੇ ਭੱਜਣ ਵਾਸਤੇ ਜੀ, ਹੁਣ ਉਹ ਤੋਂ ਬਾਅਦ ਉਹਦੇ ਵਾਰੰਟ ਵਰੰਟ ਜਾਰੀ ਕਰੀ ਜਾਂਦੇ ਨੇ, ਇਨਾਮ ਰੱਖਤਾ ਜੀ। ਹੁਣ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਚੀਜ਼ਾਂ ਦਾ ਕੋਈ ਬਹੁਤਾ ਫਾਇਦਾ ਰਹਿ ਗਿਆ। ਜਦੋਂ ਆਪੇ ਤਾਂ ਭਜਾਤਾ ਜੀ ਪਹਿਲਾਂ, ਉਦੋਂ ਫੜ ਲੈਂਦੇ ਤਾਂ ਠੀਕ ਰਹਿੰਦੇ ਜੀ।
ਹੁਣ ਤੁਸੀਂ ਕਿਆ ਚਾਹੁੰਦੇ ਆ ਫਿਰ ਇਹਦੇ 'ਚ ਕਿਆ?
ਕੀ ਕਰੋਗੇ ਅੱਗੇ?
ਨੈਕਸਟ ਜੀ, ਇਹਦੇ ਵਿੱਚ ਅਸੀਂ ਹਾਲੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਹੈਗੇ ਕੁਝ ਵੀ, ਪਰ ਅਸੀਂ ਕਾਫੀ ਵੱਡੀ ਮੁਹਿੰਮ ਅਸੀਂ ਸ਼ੁਰੂ ਕਰਨ ਲੱਗੇ ਜੀ ਇਹਦੇ ਖਿਲਾਫ ਜੀ, ਜੋ ਸਾਡੇ ਹਲਕੇ ਦੇ ਵਿੱਚ ਹੋ ਰਿਹਾ।
ਠੀਕ।
ਸਾਡੇ ਹਲਕੇ ਦਾ ਅਸਲ 'ਚ ਰੱਬੇ ਰਾਖਾ ਹੋਇਆ ਪਿਆ ਜੀ, ਇੱਕ ਨਹੀਂ ਹੈ ਜੀ ਸਾਡੇ ਕੋਲ ਤਾਂ ਜੀ, ਉੱਥੇ 7-8 ਧੀਆਂ ਦੀ ਗੱਲ ਆਈ ਹੈ ਜੀ ਸਾਹਮਣੇ ਨਿਕਲ ਕੇ। ਇਹ ਵੀ ਪਤਾ ਲੱਗਿਆ ਜੀ ਵਿੱਚ ਸਾਡੇ ਉੱਥੇ ਚਮਕੌਰ ਸਾਹਿਬ ਜਿਹੜੇ ਪਹਿਲਾਂ ਕੋਈ ਤਹਿਸੀਲਦਾਰ ਰਹੇ ਨੇ, ਉਹ ਵੀ ਇਨਵੋਲਵ ਨੇ ਜੀ ਇਸ ਚੀਜ਼ ਦੇ ਵਿੱਚ, ਛੋਟੀ ਛੋਟੀ ਬੱਚੀਆਂ ਦਾ ਜਿਨਸੀ ਸ਼ੋਸ਼ਣ ਕਰਨ ਦੇ ਵਿੱਚ, ਔਰ ਕਈ ਚੁਣੇ ਹੋਏ ਨੁਮਾਇੰਦੇ ਜੀ ਪੋਲੀਟੀਕਲ ਪਾਰਟੀਆਂ ਦੇ, ਉਹ ਵਿੱਚ ਇਨਵੋਲਵ ਨੇ ਜੀ। ਇਹ ਸਾਡੇ ਕੋਲ ਨਿਕਲ ਕੇ ਆ ਰਿਹਾ। ਹੁਣ ਪਰਿਵਾਰ ਸਾਡੇ ਤੱਕ ਲਿੰਕ ਕਰ ਰਹੇ ਨੇ, ਸਾਡੇ ਤੱਕ ਪਹੁੰਚ ਕਰ ਰਹੇ ਨੇ, ਹੁਣ ਦੱਸ ਰਹੇ ਨੇ ਜੀ, ਸੁਣ ਕੇ ਬੜੀ ਸ਼ਰਮ ਆਉਂਦੀ ਹੈ ਜੀ। ਹੁਣ ਪਤਾ ਨਹੀਂ ਜੀ ਕੀ ਗੱਲ ਆ। ਹਾਂ, ਇੱਕ ਗੱਲ ਹੈਗੀ ਆ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸੀਬੀਆਈ ਦੀ ਡਿਮਾਂਡ ਜ਼ਰੂਰ ਕਰਾਂਗੇ ਜੀ। ਉਹਦੇ ਲਈ ਸਾਨੂੰ ਕਾਨੂੰਨੀ ਲੜਾਈ ਵੀ ਲੜਨੀ ਪਈ ਤਾਂ ਉਹ ਜ਼ਰੂਰ ਲੜਾਂਗੇ ਜੀ। ਇੰਨਾ ਚੀਜ਼ ਮੈਂ ਦੱਸ ਦਿੰਦਾ, ਬਾਕੀ ਹੋਰ ਸੰਘਰਸ਼ ਬਾਰੇ ਨਹੀਂ ਹਾਲੇ ਕਮੇਟੀ ਨੇ ਰੋਕਿਆ ਹੋਇਆ ਜੀ ਵੀ ਉਹ ਦੱਸਣਾ ਨਹੀਂ ਹੈ ਜੀ।
ਬਈ ਇੱਕ ਨਾ ਹਿੰਦੁਸਤਾਨ ਦੇ ਵਿੱਚ ਕਾਨੂੰਨ ਬਣਿਆ ਬੜਾ ਸਖਤ ਬਈ ਜੇ ਨਾਬਾਲਗ ਕੋਈ ਬੱਚੀ ਹੈ, ਉਹਦੇ ਨਾਲ ਜੇ ਇਹੋ ਜਿਹਾ ਦੁਸ਼ਕਰਮ ਹੁੰਦਾ ਹੈ ਤਾਂ ਬੜੀ ਸਖਤੀ ਦੇ ਨਾਲ ਪ੍ਰਸ਼ਾਸਨ ਨੂੰ, ਪੁਲਿਸ ਨੂੰ ਪੇਸ਼ ਆਉਣਾ ਚਾਹੀਦਾ। ਇੱਕ ਛੋਟੀ ਬੱਚੀ ਦੇ ਨਾਲ ਇਹੋ ਜਿਹੀ ਗੱਲ ਹੋਈ, ਇਹਦੇ 'ਚ ਕਾਨੂੰਨ ਦੀਆਂ ਤਾਂ ਧੱਜੀਆਂ ਉਡੇ ਗਈਆਂ ਨਾਲ ਦੀ ਨਾਲ। ਮੈਂ ਇਹ ਸੋਚਦਾ ਵੀ ਜਿਹੜੇ ਬੰਦੇ ਪ੍ਰੋਟੈਕਟ ਕਰ ਰਹੇ ਉਹਨਾਂ ਨੂੰ, ਉਹ ਜਿਹੜਾ ਬੰਦਾ ਦੁਸ਼ਟ ਹੈ ਉਹਨੂੰ ਜਿਹੜੇ ਪ੍ਰੋਟੈਕਟ ਕਰ ਰਹੇ ਹੈ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਹੈ, ਉਹ ਇਹਨਾਂ ਦੇ ਨਾਲ ਸ਼ਾਮਲ ਹੈ, ਉਹਨਾਂ ਦੀ ਪੁਸ਼ਤ ਪਨਾਹੀ ਦੇ ਥੱਲੇ ਸਾਰਾ ਕੰਮ ਹੁੰਦਾ। ਜਿਵੇਂ ਬੁਲਾਰਿਆਂ ਨੇ ਕਿਹਾ, ਇਹ ਤਾਂ ਬਹੁਤ ਦੇਰ ਤੇ ਹੁੰਦਾ ਆਇਆ, ਇਹ ਗੱਲ ਬਾਹਰ ਆ ਗਈ। ਕੋਈ ਬੱਚੀ ਦਾ ਬਾਪ ਜਾਂ ਇਹੋ ਜਿਹੀ ਗੱਲ ਹੁੰਦੀ, ਉਹ ਟੱਬਰ, ਉਹ ਰਿਸ਼ਤੇਦਾਰ, ਉਹ ਸਮਾਜ ਡੁੱਬ ਜਾਂਦਾ ਵੀ ਬਾਹਰ ਗੱਲ ਕਿੱਦਾਂ ਕਰੀਏ। ਇਹਦੇ ਸਭ ਤੋਂ ਬੜੀ ਗੱਲ ਇਹ ਹੈ ਵੀ ਇੱਕ ਚਮਕੌਰ ਦੀ ਧਰਤੀ ਸ਼ਹੀਦਾਂ ਦੀ ਧਰਤੀ, ਜਿੱਥੇ ਬੀਬੀ ਸ਼ਰਨ ਕੌਰ ਨੇ ਸਾਰੇ ਸ਼ਹੀਦਾਂ ਦੇ ਆਪ ਹੱਥੀਂ ਸੰਸਕਾਰ ਕਰੇ। ਕੀ ਸੁਨੇਹਾ ਹੈ ਚਮਕੌਰ ਸਾਹਿਬ ਦਾ ਹਿੰਦੁਸਤਾਨ 'ਚ, ਪੰਜਾਬ 'ਚ, ਦੁਨੀਆ ਦੇ ਵਿੱਚ ਚਮਕੌਰ ਦਾ ਕੀ ਸੁਨੇਹਾ ਹੈ? ਉਹ ਜਿਹੜੀ ਪਵਿੱਤਰ ਧਰਤੀ ਹੈ, ਜੇ ਉੱਥੇ ਇਹੋ ਜਿਹੇ ਦੁਸ਼ਟ ਆਉਂਦੇ ਆ ਸਾਹਮਣੇ, ਕਿਆ ਪ੍ਰਸ਼ਾਸਨ ਚਾਹੁੰਦਾ ਨਹੀਂ ਵੀ ਉਹਨਾਂ ਨੂੰ ਸੋਧਿਆ ਜਾਵੇ, ਉਹਨਾਂ ਨੂੰ ਕਾਨੂੰਨ ਦੇ ਸਕੰਜੇ 'ਚ ਲਿਆ ਜਾਵੇ, ਉਹਨਾਂ ਦੇ ਖਿਲਾਫ ਪਰਚੇ ਦਰਜ ਕਰੇ ਜਾਣ, ਉਹ ਕਚਹਿਰੀਆਂ 'ਚ ਪੇਸ਼ ਹੋਣ? ਉਹਨਾਂ ਨੂੰ ਕਿਉਂ ਇਹ ਫੈਸਿਲਿਟੀ ਦਿੱਤੀ ਗਈ? ਕੋਈ ਬੰਦਾ ਛੋਟੀ ਮੋਟੀ ਗੱਲ ਕਰਦਾ ਏ, ਕੋਈ ਡਾਕਾ ਮਾਰਦਾ, ਕਿੰਨਾ ਲੜਦਾ ਏ, ਪੋਲੀਟੀਕਲ ਆਦਮੀ ਕਰਦਾ ਹੀ ਹੈ, ਪਰ ਐਡੀ ਬੜੀ ਗੱਲ ਦੇ ਵਿੱਚ ਉਹਨਾਂ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਿਆਦਾ ਮਾੜੀ ਗੱਲ ਹੈ, ਕਿਉਂਕਿ ਹਾਲਾਤ ਇੰਨੇ ਪੰਜਾਬ ਦੇ ਖਰਾਬ ਹੋ ਚੁੱਕੇ।
ਪਰਸੋਂ ਚੌਥ ਮੈਂ ਆਪਣੇ ਪਿੰਡ ਤੇ ਆ ਰਿਹਾ ਤਾਂ ਮੇਰੇ ਸਾਹਮਣੇ 10 ਟਿੱਪਰ ਜਾ ਰਹੇ ਤੇ ਨਾ ਉਹਨਾਂ ਦੇ ਅੱਗੇ ਨਾ ਉਹਨਾਂ ਦੇ ਪਿੱਛੇ ਕੋਈ ਨੰਬਰ ਪਲੇਟ। ਅਸੀਂ ਗੱਡੀ ਰੋਕ ਕੇ ਪੁੱਛਿਆ, ਉਹ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਇਹ ਜਿਹੜਾ ਲਾਅ ਐਂਡ ਆਰਡਰ ਹੈ ਡੇ ਬਾਈ ਡੇ ਖਰਾਬ ਹੋ ਰਿਹਾ। ਇਹ ਜਿਹੜੇ ਪੋਲੀਟੀਕਲ ਬੰਦੇ ਆ, ਇਹ ਹੁਣ ਸਾਡੇ ਘਰਾਂ ਤੱਕ ਗਏ, ਸਾਡੀਆਂ ਬੱਚੀਆਂ ਤੱਕ ਆ ਗਏ। ਇਹਨਾਂ ਦੀ ਜਿਹੜੀ ਹਵਸ ਦਾ ਸ਼ਿਕਾਰ ਸਾਡੀਆਂ ਬੱਚੀਆਂ ਹੁੰਦੀਆਂ ਐ, ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਖੜ੍ਹਨੇ ਪੈਣਾ। ਅੱਜ ਰੋਪੜ ਵਕੀਲ ਜਿਹੜਾ ਭਾਈਚਾਰਾ ਹੈ, ਅੱਜ ਇਹਨਾਂ ਦੇ ਨਾਲ ਖੜਿਆ ਹੈ। ਕੋਈ ਵੀ ਲੜਾਈ ਲੜਨੀ ਪਈ, ਅੱਜ ਲੋਕ ਇਹਨਾਂ ਦੇ ਨਾਲ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।